ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਵੱਲੋਂ ਪਟਿਆਲਾ ਵਿੱਚ ਸਮਾਜ ਸੇਵਾ ਸੰਸਥਾ ਲੋਕ ਹਿੱਤ ਸੇਵਾ ਸਮਿਤੀ ਦਾ ਸ਼ੁਭ ਆਰੰਭ ਕੀਤਾ ਗਿਆ। ਇਸ ਸੰਸਥਾ ਵੱਲੋਂ ਗਰੀਬਾਂ, ਲੋੜਵੰਦਾਂ ਤੇ ਗਰੀਬ ਬੱਚਿਆਂ ਦੀ ਭਲਾਈ ਲਈ ਕੰਮ ਕੀਤੇ ਜਾਂਦੇ ਨੇ। ਲੋਕ ਹਿੱਤ ਸੇਵਾ ਸਮਿਤੀ ਦਾ ਉਦਘਾਟਨੀ ਸਮਾਗਮ ਪਟਿਆਲਾ ਦੇ ਭਾਸ਼ਾ ਭਵਨ ਵਿਖੇ ਕਰਵਾਇਆ ਗਿਆ, ਜਿਸ ਦੌਰਾਨ ਖਾਸ ਤੌਰ ਤੇ ਪਹੁੰਚੇ ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ, ਉਹਨਾਂ ਵੱਲੋਂ ਇਸ ਸੰਸਥਾ ਦਾ ਉਦਘਾਟਨ ਕੀਤਾ ਗਿਆ। ਲੋਕ ਹਿੱਤ ਸੇਵਾ ਸਮਿਤੀ ਨੂੰ ਬਣਾਉਣ ਦੇ ਵਿੱਚ ਪਟਿਆਲਾ ਦੇ ਨੌਜਵਾਨ ਸਚਿਨ ਸ਼ਰਮਾ ਦਾ ਵਿਸ਼ੇਸ਼ ਉਪਰਾਲਾ ਰਿਹਾ। ਇਸ ਲਈ ਉਹਨਾਂ ਨੂੰ ਹੀ ਇਸ ਸਮਿਤੀ ਦਾ ਪਹਿਲਾ ਪ੍ਰਧਾਨ ਥਾਪਿਆ ਗਿਆ।
ਪਟਿਆਲੇ ਤੋਂ ਲਾਂਚ ਕੀਤੀ ਹੈ ਆਪਣੀ ਲੋਕ ਹਿੱਤ ਸੇਵਾ ਸਮਿਤੀ, ਜਿਹਦੇ ਵਿੱਚ ਵੱਖ-ਵੱਖ ਕਿਸਮ ਦੇ ਸੋਸ਼ਲ ਕੰਮ ਹੋਣਗੇ ਔਰ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਕ੍ਰਾਸ ਸੈਕਸ਼ਨਸ ਦੇ ਵਿੱਚੋਂ ਆਪਣੇ ਮੈਂਬਰਸ ਚੁਣੇ। ਅੱਜ ਉਹਨਾਂ ਦੇ ਜਿਹੜੇ ਅਹੁਦੇਦਾਰ ਹੈ, ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਮਿਲੇ ਨੇ ਔਰ ਮੈਂ ਇਹਨਾਂ ਨੂੰ ਬਹੁਤ ਆਪਣੀਆਂ ਗੁੱਡ ਵਿਸ਼ਿਜ਼ ਦਿੰਦੀ ਹਾਂ। ਆਈ ਐਮ ਸ਼ੋਰ ਕਿ ਬਹੁਤ ਵਧੀਆ ਕੰਮ ਕਰਨਗੇ ਸੁਸਾਇਟੀ ਦੇ ਲਈ।
ਇਸ ਮੌਕੇ ਸਚਿਨ ਸ਼ਰਮਾ ਨੇ ਆਖਿਆ ਕਿ ਗਰੀਬ ਬੱਚਿਆਂ ਦੇ ਲਈ ਉਹਨਾਂ ਦੀ ਸਮਿਤੀ ਖਾਸ ਕੰਮ ਕਰੇਗੀ ਅਤੇ ਬੜੀ ਜਲਦੀ ਉਹਨਾਂ ਬੱਚਿਆਂ ਦੀ ਲਿਸਟ ਬਣਾਈ ਜਾਵੇਗੀ ਜਿਹੜੇ ਬੱਚੇ ਪੜ੍ਹਾਈ ਵਿੱਚ ਅੱਵਲ ਨੇ, ਪਰ ਘਰ ਦੀ ਮਾੜੀ ਹਾਲਤ ਕਾਰਨ ਇਹ ਅੱਗੇ ਦੀ ਪੜ੍ਹਾਈ ਨਹੀਂ ਕਰ ਸਕਦੇ। ਇਸ ਲਈ ਸਮਿਤੀ ਅਜਿਹੇ ਬੱਚਿਆਂ ਨੂੰ ਗੋਦ ਲੈ ਕੇ ਉਹਨਾਂ ਦੀ ਪੜ੍ਹਾਈ ਦਾ ਪੂਰਾ ਖਰਚ ਚੁੱਕੇਗੀ।
ਇਹ ਤਦ ਇੱਕ ਸੋਚ ਨਾਲ ਬਣਾਈ ਗਈ ਹੈ ਤਾਂ ਕਿ ਸਾਡੀ ਜਿਹੜੀ ਲੋਕਾਂ ਦੀ ਇੱਕ ਸੋਚ ਹੈ ਕਿ ਸਰਕਾਰਾਂ ਹੀ ਸਾਰੇ ਕੰਮ ਕਰਨਗੀਆਂ, ਕਿਉਂਕਿ ਇੱਕ ਅੱਛਾ ਸਮਾਜ ਦੀ ਅਸੀਂ ਸੋਚਦੇ ਹਾਂ ਤਾਂ ਅੱਛੇ ਸਮਾਜ ਦੀ ਰਚਨਾ ਤਦ ਹੀ ਹੋ ਸਕਦੀ ਹੈ ਜੇ ਅਸੀਂ ਸਾਰੇ ਮਿਲ ਜੁਲ ਕੇ, ਆਮ ਜਿਹੜੀ ਜਨਤਾ ਹੈ, ਆਮ ਪਬਲਿਕ ਹੈ, ਉਹ ਵੀ ਆਪਣਾ ਇੱਕ ਅਖਲਾਕੀ ਫਰਜ਼ ਸਮਝੇ ਸਮਾਜ ਦੇ ਪ੍ਰਤੀ ਸਾਡੀ ਕੀ ਡਿਊਟੀਆਂ ਨੇ। ਅਸੀਂ ਇਹ ਤਾਂ ਸੋਚਦੇ ਹਾਂ ਸਾਡਾ ਘਰ ਸਾਫ਼ ਰਹੇ ਪਰ ਸਾਡੇ ਘਰ ਦੇ ਬਾਹਰ ਗੰਦਗੀ ਰਹੇ, ਬਟ ਇਹ ਹੁਣ ਸਾਨੂੰ ਸਮਝਣਾ ਪਊਗਾ ਕਿ ਸਾਡੇ ਘਰ ਦੇ ਬਾਹਰ ਦੀ ਸਫਾਈ ਵੀ ਸਾਡਾ ਹੀ ਇੱਕ ਫਰਜ਼ ਹੈ। ਸੋ ਐਸੀ ਗੱਲਾਂ ਔਰ ਜਿਵੇਂ ਸਾਡਾ ਸਿੱਖਿਆ ਦਾ ਅਸੀਂ ਸੋਚਦੇ ਹਾਂ ਕਿ ਜਿਹੜੇ ਬੱਚੇ ਕੁਝ ਸਟਾਰ ਨੇ, ਪੜ੍ਹਨ ਦੀ ਬਹੁਤ ਉਹਨਾਂ ਦੀ ਸ਼ਮਤਾ ਹੈ, ਪਰ ਉਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਨੇ ਉਹ ਨਹੀਂ ਸਕਸ਼ਮ ਹੈਗੇ, ਔਰ ਅਸੀਂ ਉਹਨਾਂ ਨੂੰ ਮਤਲਬ ਅਡਾਪਟ ਕਰਨ ਚੱਲੇ ਹਾਂ। ਤਕਰੀਬਨ ਸਾਡਾ ਇੱਕ ਪ੍ਰੋਗਰਾਮ ਹੈ, ਉਹਦੇ ਲਈ ਅਸੀਂ ਇੱਕ ਸਕੂਲ ਨੂੰ ਵੀ ਅਡਾਪਟ ਕਰਨ ਦਾ ਅਸੀਂ ਪ੍ਰੋਗਰਾਮ ਰੱਖਿਆ ਲੋਕ ਹਿੱਤ ਸੇਵਾ ਸਮਿਤੀ ਤੋਂ।
ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ 18 ਸਾਲ ਦੇ ਵੋਟਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਆਪਣੀ ਵੋਟ ਦਾ ਪਹਿਲੀ ਵਾਰ ਇਸਤੇਮਾਲ ਕਰਨਾ ਹੈ। ਪਟਿਆਲਾ ਤੋਂ ਅਨਿਲ ਠਾਕੁਰ ਦੀ ਰਿਪੋਰਟ।